ਸ਼੍ਰੋਮਣੀ ਅਕਾਲੀ ਦਲ ਨੇ ਅੱਜ ਪਟਿਆਲਾ ਦੇ ਡਿਪਟੀ ਕਮਿਸ਼ਨਰ ਨੂੰ ਸੌਂਪ ਦਿੱਤਾ ਗਿਆ ਮੰਗ ਪੱਤਰ। ਕਿਹਾ ਕਿ ਪੰਜਾਬ ਸਰਕਾਰ ਵੱਲੋਂ ਜਿਹੜਾ ਕਿ ਲਗਾਤਾਰ ਪੈਟਰੋਲ ਅਤੇ ਡੀਜ਼ਲ ਦੇ ਵਿੱਚ ਵਾਧੇ ਕੀਤੇ ਜਾ ਰਹੇ ਆ, ਤਾਂ ਉਸ ਮਹਿੰਗਾਈ ਨੂੰ ਦੇਖਦੇ ਹੋਏ ਤਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਪਟਿਆਲਾ ਡਿਪਟੀ ਕਮਿਸ਼ਨਰ ਨੂੰ ਦਿੱਤਾ ਗਿਆ ਮੰਗ ਪੱਤਰ। ਕਿਹਾ ਕਿ ਉਹ ਜਿਹੜੇ ਤੇਲ ਅਤੇ ਡੀਜ਼ਲ ਅਤੇ ਪੈਟਰੋਲ ਦੀ ਮਹਿੰਗਾਈ ਨੂੰ ਵਾਧਾ ਕੀਤਾ ਵਾ ਗਿਆ ਕਿ ਉਹਨਾਂ ਨੂੰ ਤੁਰੰਤ ਵਾਪਸ ਲਿੱਤਾ ਜਾਵੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਪੈਟਰੋਲ ਅਤੇ ਡੀਜ਼ਲ ਦੇ ਕੀਮਤ ਵਿੱਚ ਵਾਧਾ ਆਉਂਦਾ ਤਾਂ ਇਸ ਦੇ ਨਾਲ ਟਰਾਂਸਪੋਰਟੇਸ਼ਨ ਤੇ ਵੀ ਕਾਫੀ ਰੇਟਾਂ ਦੇ ਵਿੱਚ ਫਰਕ ਆਏ ਆ ਜਾਏਗਾ, ਕਿਉਂਕਿ ਤੇਲ ਅਤੇ ਡੀਜ਼ਲ ਜਿਹੜਾ ਕੀ ਹੈ ਵੱਧ ਜਾਂਦਾ ਹੈ ਤਾਂ ਜਿਹੜੀ ਕਿ ਟਰਾਂਸਪੋਰਟੇਸ਼ਨ ਹੈ ਉਸਦੀ ਵੀ ਮਹਿੰਗਾਈ ਵਾਧਾ ਦੇਖਣ ਨੂੰ ਮਿਲਦੀ ਹੈ। ਤਾਂ ਇਹ ਜਿਹੜਾ ਕਿ ਅੱਜ ਮੰਗ ਪੱਤਰ ਡਿਪਟੀ ਕਮਿਸ਼ਨਰ ਪਟਿਆਲਾ ਨੂੰ ਸੌਂਪਿਆ ਗਿਆ ਸ਼੍ਰੋਮਣੀ ਅਕਾਲੀ ਦਲ ਵੱਲੋਂ।
ਹਾਂ ਸਰ, ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵੱਲੋਂ ਇਸ ਵਕਤ ਮੰਗ ਪੱਤਰ ਦਿੱਤਾ ਗਿਆ, ਵਿਸ਼ੇਸ਼ ਤੌਰ ਤੇ ਕੀ ਕੀ ਲਿਖਿਆ ਗਿਆ ਜੀ, ਕੀ ਮੰਗਾਂ ਨੇ?
ਦੇਖੋ, ਪਹਿਲੀ ਮੰਗ ਤਾਂ ਇਹੀ ਆ, ਮੇਨ ਮੁੱਖ ਮੁੱਦਾ ਸਾਡਾ ਵੀ ਜਿਹੜਾ ਡੀਜ਼ਲ ਤੇ ਪੈਟਰੋਲ ਦੇ ਉੱਤੇ ਵੈਟ ਦਾ ਵਾਧਾ ਕੀਤਾ ਗਿਆ, ਉਹਨੂੰ ਤੁਰੰਤ ਪ੍ਰਭਾਵ ਨਾਲ ਵਾਪਸ ਲਿੱਤਾ ਜਾਵੇ। ਪਹਿਲੇ ਹੀ ਪੰਜਾਬ ਦੇ ਵਿੱਚ ਆਂਢ ਗੁਆਂਢ ਦੇ ਸੂਬਿਆਂ ਨਾਲੋਂ ਮਹਿੰਗਾ ਡੀਜ਼ਲ ਤੇ ਪੈਟਰੋਲ ਆ। ਦੂਜਾ, ਇਹਦੇ ਨਾਲ ਦੇਖੋ ਆਮ ਜਿਹੜਾ ਕਿਸਾਨ ਆ, ਕਿਸਾਨੀ ਤੇ ਪਹਿਲੇ ਹੀ ਆਰਥਿਕ ਸੰਕਟ ਚੋਂ ਲੰਘ ਰਹੀ ਆ, ਉਹ ਤੇ ਬਹੁਤ ਵੱਡਾ ਬੋਝ ਪਊ। ਤੀਜਾ, ਮਹਿੰਗਾਈ ਦਾ, ਟਰਾਂਸਪੋਰਟ ਦੇ ਰੇਟ ਵਧਣਗੇ, ਫਿਰ ਮਹਿੰਗਾਈ ਵਧੂਗੀ। ਚੌਥੀ ਚੀਜ਼, ਅਸੀਂ ਕਦੇ ਤੁਸੀਂ ਕਲੈਕਟਰ ਰੇਟਾਂ 'ਚ ਵਾਧਾ ਕਰਦੇ ਹੋ, ਕਦੇ ਤੁਸੀਂ ਗ੍ਰੀਨ ਟੈਕਸ ਲਾ ਰਹੇ ਹੋ, ਵਾਰ-ਵਾਰ ਡੀਜ਼ਲ ਦੇ ਰੇਟਾਂ ਵਿੱਚ ਵਾਧਾ, ਪੈਟਰੋਲ ਦੇ ਵਾਧਾ ਹੋ ਰਿਹਾ, ਤੇ ਇਹ ਆਮ ਲੋਕਾਂ ਦੀ ਜੇਬਾਂ 'ਚ ਕਿਉਂ ਦੇਖ ਰਹੇ ਹੋ ਤੁਸੀਂ? ਆਰਡੀਐਫ ਦਾ ਪੈਸਾ ਰੁਕਿਆ ਹੋਇਆ ਉੱਥੇ, ਉਹਦੇ ਲਈ ਉਹ ਹੰਭਲਾ ਮਾਰ ਲਓ। ਤੁਸੀਂ ਸੀਆਰਪੀਐਫ ਦੀਆਂ ਬਟਾਲੀਅਨਾਂ ਲੈਣ ਲਈ ਦਿੱਲੀ ਜਾਂਦੇ ਹੋ, ਪਰ ਆਰਡੀਐਫ ਲੈਣ ਲਈ ਦਿੱਲੀ ਨਹੀਂ ਜਾ ਸਕਦੇ। ਆਹ ਸੌਖਾ ਹੀ ਰਾਹ ਲੱਭ ਲਿਆ ਵੀ ਆਮਨੇ ਆਪਣੇ ਲੋਕਾਂ ਦੀ ਸ਼ਿਕਾਰ ਬਣਾਈ ਜਾ ਰਹੇ ਹੋ ਆਪਣਾ। ਸੋ ਇਸ ਲਈ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਆ ਵੀ ਇੱਥੇ ਲੋਕਾਂ ਦੇ ਜੇਬਾਂ ਤੇ ਬੋਝ ਪਾਉਣ ਦੀ ਥਾਂ ਤੇ ਤੁਹਾਡੇ ਕਰਨ ਵਾਲਾ ਇਹ ਕੰਮ ਆ ਕਿ ਜਿਹੜਾ ਸਾਡਾ ਪੈਸਾ ਰੁਕਿਆ ਹੋਇਆ ਨਾ ਦਿੱਲੀ ਤੋਂ, ਉਹੀ ਲਿਆਓ।
ਵਿਧਾਨ ਸਭਾ ਪੰਜਾਬ ਦੇ ਵਿੱਚ ਘਿਰਾਓ ਕਰਨ ਤੋਂ ਇਲਾਵਾ ਹੋਰ ਤੋਂ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਕਿਹੜੇ ਕਿਹੜੇ ਉਪਰਾਲੇ ਕਰੇਗੀ ਸਰ?
ਦੇਖੋ, ਇਹ ਪਹਿਲਾ ਸਟੈਪ ਆ। ਆਉਣ ਵਾਲੇ ਸਮੇਂ ਦੇ ਵਿੱਚ ਇਹ ਲੋਕਾਂ ਤੋਂ ਜੇ ਸਰਕਾਰ ਨੇ ਆਪਣੀ ਜਿਹੜਾ ਫੈਸਲਾ ਵਾਪਸ ਨਾ ਲਿੱਤਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਸੰਘਰਸ਼ ਨੂੰ ਵੱਡੀ ਰੂਪਰੇਖਾ ਦਿੱਤੀ ਜਾਊ।
ਕੀ ਲੱਗਦਾ ਜਿਹੜੇ ਮਹਿਲਾਵਾਂ ਨੂੰ ਫ੍ਰੀ ਸਫ਼ਰ ਦਿੱਤਾ ਗਿਆ, ਛੇ ਛੇ ਸੌ ਯੂਨਿਟ ਦਿੱਤੀ ਗਈ ਆ, ਇਹ ਵਾਪਸ ਲੈਣ ਨਾਲ ਇਹ ਘਾਟੇ ਪੂਰੇ ਹੋ ਜਾਣਗੇ ਜਾਂ ਕੋਈ ਸਰਕਾਰ ਨੂੰ ਉਪਰਾਲਾ ਕਰਨਾ ਪਊਗਾ ਜੀ?
ਦੇਖੋ, ਮੈਂ ਤੁਹਾਨੂੰ ਇਹ ਕਿਹਾ ਵੀ ਆਮ ਲੋਕਾਂ ਦੇ ਲੋਕ ਪੱਖੀ ਫੈਸਲੇ ਜਾਂ ਆਮ ਲੋਕਾਂ ਦੇ ਜੇਬਾਂ ਤੇ ਬੋਝ ਪਾਉਣ ਦੀ ਥਾਂ ਤੇ ਸਰਕਾਰ ਨੇ ਫਾਈਨੈਂਸ਼ੀਅਲ ਰਿਸੋਰਸਿਸ ਜਟਾਉਣੇ ਹੁੰਦੇ ਆ, ਨੋ ਡਾਊਟ, ਕਿਸੇ ਨਾ ਕਿਸੇ ਢੰਗ ਦੇ ਨਾਲ, ਪਰ ਜਦੋਂ ਤੁਹਾਡਾ ਐਡਾ ਵੱਡਾ ਸਰਮਾਇਆ ਦਿੱਲੀ ਪਿਆ, ਆਰਡੀਐਫ ਤੇ ਹੋਰ ਫੰਡਸ ਰੁਕੇ ਹੋਏ ਆ, ਉਹਨਾਂ ਨੂੰ ਲਿਆਉਣ ਲਈ ਯਤਨ ਕਰ ਲਓ। ਇੱਥੇ ਆਪਣੇ ਲੋਕਾਂ ਨੂੰ ਆਪਣਾ ਸ਼ਿਕਾਰ ਬਣਾਉਣ ਦੀ ਥਾਂ ਤੇ ਉਹ ਪੈਸੇ ਹੀ ਤੁਸੀਂ ਲੈ ਲਓ। ਤੁਸੀਂ ਸੀਆਰਪੀਐਫ ਲੈਣ ਲਈ ਜਾਂਦੇ ਹੋ ਦਿੱਲੀ ਐਨਐਸਏ ਲਾਉਣ ਵਾਸਤੇ, ਆਰਡੀਐਫ ਲੈਣ ਲਈ ਵੀ ਜਾਓ ਦਿੱਲੀ।
ਤੁਸੀਂ ਵਿਧਾਨ ਸਭਾ ਦੇ ਵਿੱਚ ਰਹੇ ਹੋ, ਕੀ ਲੱਗਦਾ ਜਿਹੜੇ ਇੱਥੇ ਦੇ ਐਮਐਲਏ ਨੇ ਉਹ ਆਪਣਾ ਕੰਮ ਪ੍ਰੋਪਰ ਕਰ ਰਹੇ ਨੇ ਨਹੀਂ ਜੀ? ਹਲਕਾ ਸਨੌਰ ਦੀ ਗੱਲ ਕਰੀਏ ਵਿਸ਼ੇਸ਼ ਤੌਰ ਤੇ ਜੀ।
ਦੇਖੋ, ਐਮਐਲਏ ਮੈਂ ਸਮਝਦਾ ਐਮਐਲਏ ਨੇ ਤਾਂ ਕਿਸੇ ਨੇ ਡੀਜ਼ਲ ਪੈਟਰੋਲ ਦੀ ਗੱਲ ਹੀ ਨਹੀਂ ਕੀਤੀ ਹੁਣ ਤੱਕ ਵੀ ਵਾਧਾ ਵਾਪਸ ਲੈਣਾ ਚਾਹੀਦਾ। ਲਾਅ ਐਂਡ ਆਰਡਰ the situation ਮਾੜੀ ਹੋਈ ਵੀ, ਐਮਐਲਏ ਤਾਂ ਐਸਐਚਓ ਲਾਉਣ ਲੱਗੇ ਹੋਏ ਨੇ।
ਅਠਾਰਾਂ ਅਠਾਰਾਂ ਐਸਐਚਓ ਇੱਕ ਥਾਣੇ ਦੇ ਤਬਦੀਲ ਕੀਤੇ ਜਾ ਰਹੇ ਆ ਯਾਰ। ਲਾਅ ਐਂਡ ਆਰਡਰ the situation ਮਾੜੀ ਹੋਈ ਵੀ ਇਹ ਨਹੀਂ ਸਮਝ ਆ ਰਹੀ ਵੀ ਅਠਾਰਾਂ ਐਸਐਚਓ ਦੋ ਦੋ ਮਹੀਨੇ ਨਹੀਂ ਤੁਸੀਂ ਕਿਸੇ ਥਾਣੇਦਾਰ ਨੂੰ ਥਾਣੇ 'ਚ ਰਹਿਣ ਲੱਗੇ, ਉਹ ਥਾਣੇਦਾਰ ਜਿਹਨੂੰ ਬਦਲ ਰਹੇ ਹੋ ਉਹ ਗਲਤ ਸੀਗਾ ਜਾਂ ਕਿਸ ਗੱਲ ਕਰਕੇ ਬਦਲਿਆ ਜਾ ਰਿਹਾ? ਇਹ ਤਾਂ ਹੁਣ ਮਾਨਯੋਗ ਜਿਹੜੇ ਇੱਥੋਂ ਦੇ ਪ੍ਰਬੰਧਕ ਨੇ ਐਸਐਸਪੀ ਜਾਂ ਡੀਜੀਪੀ ਸਾਹਿਬ, ਉਹਨਾਂ ਨੂੰ ਦੱਸਣੀ ਚਾਹੀਦੀਆਂ ਚੀਜ਼ਾਂ।
ਸਰ, ਅ, ਪੰਜਾਬ ਸਰਕਾਰ ਆਪਕੇ ਦੁਆਰ ਜਾਂ ਸੰਗਤ ਦਰਸ਼ਨ, ਦੋਵਾਂ ਦੇ ਵਿੱਚ ਕਿਸ ਤਰ੍ਹਾਂ ਦਾ ਫਰਕ ਹੈ ਜੀ?
ਪੰਜਾਬ ਸਰਕਾਰ ਆਪਕੇ ਦੁਆਰ, ਸਾਨੂੰ ਤਾਂ ਸਰਕਾਰ ਕਿਤੇ ਦਿਸਦੀ ਨਹੀਂ, ਨਾ ਦਫ਼ਤਰਾਂ 'ਚ ਦਿਖਦੀ ਆ ਜੀ, ਨਾ ਆਮ ਲੋਕਾਂ 'ਚ ਦਿਖਦੀ ਆ। ਸੋ ਪੰਜਾਬ ਸਰਕਾਰ ਕਿਹੜੇ ਦੁਆਰ ਤੇ ਘੁੰਮ ਰਹੀ ਹੈ, ਇਹੀ ਤਾਂ ਪੰਜਾਬ ਦੇ ਲੋਕ ਲੱਭਦੇ ਫਿਰਦੇ ਨੇ। ਨਾ ਪੰਜਾਬ ਸਰਕਾਰ ਦੇ ਐਮਐਲਏ ਦਿਖਦੇ ਨੇ ਕਿਸੇ ਦੁੱਖ ਦੇ ਵਿੱਚ, ਕਿਸੇ ਸੁੱਖ ਦੇ ਵਿੱਚ, ਨਾ ਵਜ਼ੀਰ ਦਿਖਦੇ ਨੇ। ਬਸ ਉਦੋਂ ਪਤਾ ਲੱਗਦਾ ਜਦੋਂ ਸੜਕਾਂ ਹੀ ਰੋਕ ਲਿੱਤੀਆਂ ਜਾਂਦੀਆਂ, ਕਿਤੇ ਜਾ ਰਹੇ ਹੁੰਦੇ ਨੇ ਵੀ ਇਹ ਕੋਈ ਵੀਆਈਪੀ ਜਾ ਰਿਹਾ।
ਅ, ਵਿਸ਼ੇਸ਼ ਤੌਰ ਤੇ ਮੁੱਖ ਮੰਤਰੀ ਪੰਜਾਬ ਨੂੰ ਕੋਈ ਸੰਦੇਸ਼ ਤੁਹਾਡੇ ਵੱਲੋਂ?
ਦੇਖੋ, ਆ ਵਾਧਾ ਸੀਐਮ ਸਾਹਿਬ ਨੂੰ ਮੇਰੀ ਬੇਨਤੀ ਆ ਵੀ ਆ ਜਿਹੜਾ ਵਾਧਾ ਵਾਪਸ ਦਿੱਤਾ ਜਾਵੇ ਤੇ ਤੁਸੀਂ ਪੰਜਾਬ ਦੇ ਲੋਕਾਂ ਦਾ ਸਰਮਾਇਆ ਜਿਹੜਾ ਦਿੱਲੀ ਪਿਆ ਉਹਨੂੰ ਲਿਆਉਣ ਲਈ ਹਿੰਮਤ ਮਾਰੋ। ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਲੋੜ ਆ ਤਾਂ ਚੱਲੋ, ਨਹੀਂ ਆਪਣੇ ਤੌਰ ਦੇ ਉੱਤੇ ਤੁਹਾਨੂੰ ਯਤਨ ਕਰਨੇ ਚਾਹੀਦੇ।
ਧੰਨਵਾਦ।